ਕੀ ਸੂਟ ਕੀ?
ਸੂਟ ਲੈ ਕੇ ਦਿਓ ਮੈਨੂੰ।
ਕਿਹੜੀ ਖੁਸ਼ੀ 'ਚ?
ਰੱਖੜੀ ਨਹੀਂ ਹੈ?
ਉਹ ਤਾਂ ਰੱਖੜੀ ਆ ਤੇ ਮੈਂ ਕਰਾਂ ਰੱਖੜੀ ਆ ਤੇ।
ਕਿਉਂ, ਤੁਹਾਡਾ ਨਹੀਂ ਬਣਦਾ ਸੂਟ ਲੈ ਕੇ ਦੇਣਾ ਮੈਨੂੰ ਰੱਖੜੀ ਦਾ?
ਉਹ ਮੇਰਾ ਕਾਹਦਾ ਬਣਦਾ ਰੱਖੜੀ ਦਾ ਸੂਟ ਲੈ ਕੇ ਦੇਣਾ ਤੈਨੂੰ? ਮੈਂ ਵੱਡਾ ਭਰਾ ਵਾਂ ਤੇਰਾ? ਸੂਟ ਲੈਣ ਦੇ ਚੱਕਰ 'ਚ ਐਵੇਂ ਅੰਨੀ ਬੋਲੀ ਹੋਈ ਰਿਸ਼ਤੇ ਨਾ ਬਦਲੀ ਜਾ। ਗੱਲਾਂ ਮਾਰਨ ਦੇ ਹੀ ਮੇਰੇ ਨਾਲ।
ਕਿਉਂ, ਮੈਂ ਪਾ ਕੇ ਨਹੀਂ ਜਾਣਾ ਨਵਾਂ ਸੂਟ ਰੱਖੜੀ ਤੇ ਪਿੰਡ?
ਤੇ ਪਾ ਕੇ ਜਾਣਾ ਤੇ ਤੈਨੂੰ ਅਜੇ ਮਹੀਨਾ ਹੋਇਆ ਮੈਂ ਲੈ ਕੇ ਦਿੱਤਾ ਸੂਟ ਨਵਾਂ, ਇੱਕ ਵਾਰੀ ਨੀ ਤੂੰ ਉਹ ਪਾਇਆ, ਉਹ ਪਾ ਕੇ ਜਾ।
ਕਿਉਂ, ਉਹ ਪੁਰਾਣਾ ਹੋ ਗਿਆ, ਮੈਂ ਰੱਖੜੀ ਤੇ ਤੇ ਨਹੀਂ ਨਾ ਲੈ ਕੇ ਦਿੱਤਾ ਤੁਸੀਂ ਮੈਨੂੰ?
ਉਹ ਪੁਰਾਣਾ ਕਿੱਥੇ, ਉੱਥੇ ਕਿਸੇ ਨੇ ਸੁੰਘ ਲੈਣਾ ਵਾ ਸੂਟ ਵੀ ਇਹ ਪੁਰਾਣਾ ਵਾ ਕਿ ਨਵਾਂ ਵਾ? ਜਾਂ ਸੂਟ ਨੇ ਬੋਲ ਪੈਣਾ ਉੱਥੇ ਵੀ ਮੈਂ ਪੁਰਾਣਾ ਜੇ ਮੈਂ ਨਵਾਂ ਨਹੀਂ ਹੈਗਾ। ਉਹਦੇ ਲਿਖਾ ਦਿੰਨਾ ਉੱਤੇ ਸੂਟ ਦੇ ਵੀ ਇਹ ਰੱਖੜੀ ਵਾਸਤੇ ਹੀ ਲਿਆ ਵਾ ਸਪੈਸ਼ਲ, ਅਜੇ ਇੱਕ ਵਾਰੀ ਨਹੀਂ ਪਾਇਆ। ਮੈਂ ਨਾ ਹੱਦ ਹੋ ਗਈ ਤੇਰੇ ਵਾਲੀ। ਸਾਲਾ ਉਧਰੋਂ ਵੀ ਲਈ ਜਾਂਦੀਆਂ ਪੇਕਿਆਂ ਕੋ ਵੀ ਸੂਟ ਦੇ ਦੋ ਸੂਟ, ਇਧਰੋਂ ਸਾਡੇ ਕੋ ਵੀ ਲਈ ਜਾਂਦੇ ਆ ਬੰਦਿਆਂ ਤੋਂ। ਮੈਂ ਨਾ ਰੱਖੜੀ ਕਾਹਦੀ ਆ ਜਾਂਦੀ ਹੈ ਤੇ ਹਲਕੀਆਂ ਹੋ ਜਾਂਦੀਆਂ ਤੁਸੀਂ।
ਤੇ ਇਹ ਸਾਡੇ ਕੁੜੀਆਂ ਦੇ ਤਿਉਹਾਰ ਆ।
ਉਹ ਤੁਹਾਡੇ ਹੀ ਆ ਸਾਰੇ, ਕੁੜੀਆਂ ਦੇ ਹੀ ਆ, ਸਾਡਾ ਵੀ ਹੈਗਾ ਕਿਤੇ ਕੋਈ?